ਪੁਰਸ਼ ਹੀ ਸਰਧਾ ਕਰਦਾ ਹੈ। ਉਹੀ ਕਹਿੰਦੇ ਮੁਕਤੀ ਦੇ ਦਾਤੇ ਹਨ ਮੁਕੰਦਾ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮਿ ਅਕਾਮੇ ਚਾਚਰੀ ਛੰਦ ਪ੍ਰਸਾਦ। ਕਈ ਫੋਨ ਤੇ ਪੁੱਛਦੇ ਵੀ ਹਰ ਵਾਰੀ ਬੋਲਣਾ, ਇਹ ਬਾਣੀ ਆ, ਇਹ ਕਿਹੜਾ ਊਈਂ ਅੱਖਰ ਲਿਖਿਆ, ਹਰ ਵਾਰੀ ਚਾਚਰੀ ਛੰਦ ਪ੍ਰਸਾਦ ਕਹਿਣਾ। ਇਹ ਜਦੋਂ ਚੱਲ ਪੈਂਦਾ ਅੰਦਰੋਂ, ਚੱਲਦਾ ਤਾਂ ਛੇਤੀ ਹੋਈ ਇਹਦਾ ਕੰਮ। ਸਵਾ ਕੁ ਲੱਖ ਕਰ ਲਈਏ ਤਾਂ ਬਸ ਇਹ ਫਿਰ ਫਰਾਟੇ ਹੀ ਚੱਲ ਪੈਂਦੇ ਆ, ਫੇਰ ਨਹੀਂ ਰੁਕਦਾ, ਫਿਰ ਚਾਚਰੀ ਛੰਦ ਤਾਂ ਰਹਿ ਹੀ ਜਾਂਦਾ, ਸਮਝ ਲਓ ਪਹਿਲਾਂ ਕਰਨਾ। ਸੋ ਗੋ ਜੋ ਧਰਤੀ ਹੈ ਇਹਦੀ ਬਿੰਦ ਜੋ ਰੱਖਿਆ ਕਰਨ ਵਾਲਾ, ਗੋ ਇੰਦਰੀਆਂ ਨੂੰ ਬਿੰਦ ਪ੍ਰਕਾਸ਼ ਦੇਣ ਵਾਲਾ, ਗੋ ਜੋ ਦੇਵਤਿਆਂ ਨੂੰ ਪ੍ਰਕਾਸ਼ ਦੇਣ ਵਾਲਾ, ਗੋ ਜੋ ਇੰਦਰੀਆਂ ਨੂੰ ਵੀ ਪ੍ਰਕਾਸ਼ ਦਿੰਦਾ ਹੈ। ਇਸ ਤਰ੍ਹਾਂ ਮੁਕੰਦੇ ਮੁਕਤੀ ਦੇ ਦਾਤੇ, ਗੋਬਿੰਦੇ ਮੁਕੰਦੇ ਉਦਾਰਾ, ਉਦਾਰ ਹੁੰਦੇ, ਉਦਾਰੇ ਮਤਲਬ ਦਰਿਆ ਦਿਲ, ਖੁੱਲੇ ਦਿਲ ਵਾਲੇ, ਚਾਹਣ ਤਾਂ ਜੋ ਮਰਜ਼ੀ ਦੇ ਦੇਣ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਅਪਾਰੇ ਹੁੰਦਾ ਪਾਰਾਵਾਰ ਤੋਂ ਰਹਿਤ, ਹਰੀਆਂ ਹਰੇ ਭਰੇ ਕਰਨ ਵਾਲੇ, ਹਰੀਆਂ ਫਿਰ ਕਰੀਆਂ ਪੈਦਾ ਕਰਨ ਵਾਲੇ, ਤਾਂ ਇਸੇ ਪ੍ਰਕਾਰ ਹੀ ਪਾਲਣਾ ਕਰਨ ਵਾਲੇ ਵੀ ਕਹਿ ਸਕਦੇ ਆ। ਨਿਰਨਾਮੇ ਹੁੰਦਾ ਨਾਮ ਤੋਂ ਰਹਿਤ, ਪਰਮੇਸ਼ਰ ਦਾ ਨਾਮ ਕੋਈ ਨਹੀਂ ਹੈ, ਬਸ ਭਾਵਨਾ ਨੂੰ ਹੀ ਪਕੜਦੇ ਨੇ, ਅੰਦਰਲੇ ਦਿਲੋਂ ਦੀ ਭਾਵਨਾ ਪਕੜਦੇ ਨੇ। ਜੇ ਕੋਈ ਵੀ ਨਾਮ ਨਹੀਂ ਆਉਂਦਾ, ਵੈਸੇ ਹੀ ਯਾਦ ਕਰੀ ਜਾਓ ਤਾਂ ਵੀ ਭਾਵਨਾ ਬਣ ਜਾਂਦੀ। ਇਸ ਕਰਕੇ ਅਕਾਮੇ ਕਾਮਨਾ ਤੋਂ ਰਹਿਤ ਹੈ। ਮਹਾਰਾਜ ਜੀ ਨੂੰ ਕੋਈ ਕਾਮਨਾ ਤਾਂ ਹੈ ਨਹੀਂ, ਕਾਮਨਾਵਾਂ ਤਾਂ ਪੂਰੀਆਂ ਕਰਦੇ ਆਪਣੀਆਂ। ਇਸ ਕਰਕੇ ਉਹ ਜਿਹੜੀਆਂ ਕਾਮਨਾਵਾਂ ਆਪਣੇ ਮਨ ਵਿੱਚ ਆ ਜਾਂਦੀਆਂ ਨੇ, ਇਹ ਹੁਣ ਮੈਨੂੰ ਮੈਨੂੰ ਮੈਂ ਸੋਚਦਾ ਮੈਨੂੰ ਤਰਤਾਲੀ ਕੁ ਸਾਲ ਚਲੋ ਨਹੀਂ ਤੇ ਕਥਾ ਕਰਦਿਆਂ ਨੂੰ ਪੈਂਤੀ ਕੁ ਸਾਲ ਲਾ ਲਓ, ਮੈਂ ਕਹਿ ਕਹਿ ਕੇ ਥੱਕ ਗਿਆ ਸਾਰੇ ਕੌਮ ਨੂੰ, ਤੁਹਾਨੂੰ ਸਭ ਨੂੰ, ਸੰਗਤਾਂ ਨੂੰ, ਵੀ ਇਹ ਕਰ ਲਓ ਗੋਬਿੰਦੇ ਮੁਕੰਦੇ ਕਰ ਲਓ, ਵੀਹ ਪੱਚੀ ਲੱਖ ਕਰ ਲਓ, ਸਾਰੀ ਜ਼ਿੰਦਗੀ ਦੀਆਂ ਰੋਟੀਆਂ ਪਰਲੋਕ ਤੱਕ ਦੇ ਕੰਮ ਟੋਟਲੀ ਸਭ ਕੁਝ ਬਣ ਜਾਣਾ, ਪ੍ਰਕਾਸ਼ ਵੀ ਹੋ ਜਾਊਗਾ। ਹੁਣ ਇਹ ਤੋਂ ਬਾਅਦ ਕੀ ਕਹਿ ਸਕਦੇ, ਮੂਲ ਮੰਤਰ ਛੱਤੀ ਲੱਖ ਕਰ ਲਓ। ਬਾਹਲੇ ਐਵੇਂ ਭੱਜੇ ਹੀ ਫਿਰਦੇ, ਭੱਜੇ ਹੀ ਫਿਰਦੇ, ਪੈਸੇ ਵਾਸਤੇ ਬਾਹਰ ਦੌੜਦੇ ਉੱਥੇ, ਇਹ ਇਹ ਕੂੜਾ ਸਾਰਾ ਕੂੜਾ ਹੀ ਇਕੱਠਾ ਕਰ ਦਿੰਦੇ। ਸੋ ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣ ਹਾਰ। ਅਸਲੀ ਜਿਹੜੀ ਚੀਜ਼ ਲੈਣ ਵਾਲੀ ਸੀ ਉਹ ਲਈ ਨਹੀਂ ਹੈ ਕਿਸੇ ਨੇ। ਹੁਣ ਜਿਵੇਂ ਬਾਬਾ ਕਲਿਆਣ ਚੰਦ ਜੀ ਦੇ ਘਰ ਨਿਰੰਕਾਰ ਜੀ ਆਪ ਨੇ, ਉਹ ਨਿਰੰਕਾਰ ਜੀ ਵਾਲੀ ਚੀਜ਼ ਕੋਈ ਲੈ ਹੀ ਨਹੀਂ ਰਹੇ, ਨਾਮ ਦਾਨ, ਸਿੱਖੀ ਦਾਨ ਹੋਰ। ਉਹ ਬਾਰ-ਬਾਰ ਕਹਿੰਦੇ ਪੈਸਾ ਪੈਸਾ ਲਿਆਓ, ਬਸ ਜਿੱਥੋਂ ਮਰਜ਼ੀ ਪੈਸਾ ਲਿਆਓ। ਇਹ ਦੁਨਿਆਵੀ ਲੋਕ ਵੀ ਇਹੀ ਕਰਦੇ, ਗੁਰੂ ਗ੍ਰੰਥ ਸਾਹਿਬ ਤੋਂ ਪੈਸਾ ਮੰਗੀ ਜਾਂਦੇ ਆ, ਔਰ ਸਤਿਗੁਰੂ ਦੁਖੀ ਹੁੰਦੇ ਨੇ ਵੀ ਇਹ ਡੁੱਬ ਚੱਲਿਆ, ਵੀ ਇਹ ਤਾਂ ਪੈਸੇ ਹੀ ਮੰਗੀ ਜਾਂਦਾ। ਪੈਸੇ ਦੀ ਜਗ੍ਹਾ ਦੇ ਉੱਤੇ ਨਾਮਦਾਨ ਮੰਗੋ ਜਿਹਨੇ ਸ਼ਾਂਤੀ ਦੇਣੀ ਹੈ। ਪੈਸਾ ਕਦੇ ਸੁੱਖ ਨਹੀਂ ਦਿੰਦਾ, ਕਿਉਂਕਿ।